ਸਾਰਿਆਂ ਦਾ ਆਪਣੇ ਇੱਕ ਹੋਰ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਣਾ ਬਹੁਤ ਦੇਰ ਬਾਅਦ ਆਉਣ ਲੱਗਿਆ ਹੈ, ਤੇ ਉਹਦੇ ਕਰਕੇ ਸੌਰੀ। ਤੇ ਅੱਜ ਆਪਾਂ ਲੱਗੇ ਹਾਂ ਜੀਰੀ ਵੱਢਣ, ਤੇ ਦੋ ਤਾਂ ਟਰਾਲੀਆਂ ਭਰਤੀਆਂ। ਪਹਿਲਾਂ ਆਪਾਂ ਚਲੇ ਗਏ ਸਕੂਲ, ਉਹ ਖੜੇ ਨੇ ਇੱਕ ਹਾਲੈਂਡ ਮਗਰ ਤੇ ਇੱਕ ਜੌਂਡੀਅਰ ਆਪਣੇ ਮਗਰ, ਇੱਕ ਟੈਂਕੀ ਪਿਆ ਹੈਗਾ। ਤੇ ਉਹ ਦੇਖੋ, ਉਹ ਉਧਰ ਗਈ ਹੈ ਮਸ਼ੀਨ, ਬਾਅਦ ਚੋਂ ਲੈ ਕੇ ਚੱਲਾਂਗੇ ਆਪਾਂ ਉਧਰ ਟਰੈਕਟਰ, ਉਹ ਲੱਗ ਰਹੀ ਹੈ। ਤੇ ਦੇਖੋ ਜੀ, ਬਾਕੀ ਅਸੀਂ ਰੇਹੜੀਆਂ 'ਚ ਹੀ ਪਵਾ ਲੈਂਦੇ ਜੀਰੀ, ਰੇਹੜੀ ਭਰੀ ਖੜੀ ਇੱਕ, ਇਹ ਭੁੱਲ ਗਏ ਦੱਸਣਾ। ਤੇ ਦੋ ਟਰਾਲੀਆਂ ਉਹ ਖੜੀਆਂ ਨੇ, ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ। ਆ ਗਈ ਦੂਸਰਾ ਟੈਂਕ ਪਾਉਣ। ਉੱਥੋਂ ਆਪਣੇ ਟਰੈਕਟਰ ਬਹੁਤ ਹੀ ਮੁਸ਼ਕਲ ਨਾਲ ਟਪਾਇਆ, ਵਲੌਗ ਵੀ ਨਹੀਂ ਬਣਿਆ ਹੈਗਾ। ਤੇ ਹੁਣ ਮਸ਼ੀਨ ਆ ਗਈ ਦੂਸਰਾ ਟੈਂਕ ਪਾਉਣ, ਤੇ ਉੱਧਰੋਂ ਟਰੈਕਟਰ ਤੋਂ ਸਲਿੱਪਾਂ ਕੱਢਣ ਲੱਗ ਗਿਆ, ਤੇ ਆਪਾਂ ਨੇ ਲਿਫਟ ਲੁਫਟ ਲਾ ਕੇ ਟਪਾ ਲਿਆ ਬਸ। ਦੇਖੋ ਬਾਕੀ। ਮਸ਼ੀਨ ਲੱਗ ਗਈ ਹੁਣ ਦੂਸਰੇ ਵਾਹਣ 'ਚ। ਆਹ ਕਿੱਲਾ ਤਾਂ ਵੱਡਾ ਹੈਗਾ, ਬਾਕੀ ਟਰਾਲੀ ਦੇਖੋ ਕਿੰਨੀ ਹੋ ਗਈ। ਤੇ ਇੱਕ ਟਰਾਲੀ ਆਪਾਂ ਨੂੰ ਹੋਰ ਮੰਗਾਉਣੀ ਪਊਗੀ ਸ਼ਾਇਦ। ਦੇਖੋ ਬਾਕੀ ਮੰਗਾਉਣੀ ਤਾਂ ਪਊਗੀ ਇਹ, ਐ ਨਹੀਂ ਤਾਂ ਆਪਾਂ ਆਪਣੇ ਵਾਲੇ ਮਗਰ ਪਾ ਲਈ ਇਹਨੂੰ ਕੱਢ ਕੇ। ਤੇ ਦੂਜੀ ਟਰਾਲੀ ਘਰੇ ਖੜੀ ਹੈਗੀ, ਬਾਕੀ ਦੇਖਦੇ ਆਂਗੇ ਝੱਟ। ਲਓ ਜੀ, ਟਰਾਲੀ ਤਾਂ ਆਪਣੇ ਵਾਲੀ ਵੀ ਹੋ ਗਈ ਫੁੱਲ, ਤੇ ਹੁਣ ਦੇਖਦੇ ਹਾਂ ਟਰੈਕਟਰ ਦੀ ਝੱਟ, ਲੈ ਕੇ ਚੱਲਦੇ ਹਾਂ ਆਪਾਂ ਹੁਣ ਇਹਨੂੰ ਪਹੀ ਤੱਕ। ਟਰਾਲੀ ਮਤਲਬ ਜਮਾ ਟੀਸੀ ਤੇ ਲੱਗ ਗਈ, ਬਸ ਆਹ ਅੰਡਰ ਟੈਂਕ ਸੀਗਾ। ਤੇ ਬਾਕੀ ਦੇਖੋ ਟਰੈਕਟਰ ਸਟਾਰਟ, ਤੇ ਦੇਖੋ ਬਾਕੀ ਇਹ ਚੱਕਤਾ, ਦਬਦਾ ਨਹੀਂ ਹੈਗਾ, ਦਬਦਾ ਨਹੀਂ ਹੈਗਾ ਝੋਟਾ ਨਾ, ਪਰਵਾਹ ਹੀ ਨਹੀਂ। ਉਹ ਹੁੰਦਾ ਖਿੱਚੀ, ਉਹ ਵੀ ਮਸ਼ੀਨ ਉਹ ਆਉਂਦਾ। ਝੋਟਾ ਜੌਂਡੀਅਰ ਚਾੜਦੇ ਨੇ ਮਿੱਤਰੋ ਹੁਣ। ਆਪਣੇ ਵਾਲਾ ਹੋ ਆਉਂਦਾ ਇੰਨੀ ਦੂਰ। ਤੇ ਲਓ ਜੀ, ਜੌਂਡੀਅਰ ਦੀ ਦੇਖੋ ਝੱਟ। ਲੈ ਗਿਆ।
ਦੇਖੋ, ਇਹ ਖਤਮ ਹੋ ਗਿਆ। ਉਹ ਲੈ ਗਿਆ ਮਿੱਤਰੋ ਜੌਂਡੀਅਰ ਤਾਂ, ਹੌਲੀ ਹੌਲੀ ਕਰਕੇ ਲੈ ਗਿਆ। ਤੇ ਹੁਣ ਵਾਰੀ ਆਪਣੇ ਵਾਲੇ ਦੀ। ਬਾਕੀ ਦੇਖੋ। ਤੇ ਲਓ ਜੀ, ਹੁਣ ਵਾਰੀ ਆਪਣੇ ਵਾਲੇ ਦੀ, ਪਾ ਲਿਆ ਗੇਅਰ। ਇਹ ਲੈ, ਚੱਲ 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 ਚੱਲ, ਬੱਲੇ ਬੱਲੇ, ਲੈ ਗਿਆ। ਇਹਦਾ ਪਰਵਾਹ ਹੀ ਨਹੀਂ ਝੋਟੇ ਨੂੰ। ਹੁਣ ਹੌਲੈਂਡ ਦੀ ਵਾਰੀ ਫਿਰ, ਹੌਲੈਂਡ ਦੀ ਵਾਰੀ ਹੁਣ ਮੁੰਡਿਓ। ਅੱਗੇ ਹੌਲੈਂਡ ਦੀ ਵਾਰੀ। ਨਾ ਤਾਂ ਜੌਂਡੀਅਰ ਨੇ ਪਰਵਾਹ ਕਰੀ। ਆ ਗਿਆ ਹੌਲੈਂਡ। ਨਾ ਤਾਂ 855 ਨੇ ਪਰਵਾਹ ਕਰੀ, ਨਾ ਜੌਂਡੀਅਰ ਨੇ। ਤਾਂ ਠੰਡਾ ਹੀ ਲਈ ਜਾਂਦਾ ਹੈਗਾ। ਤੇ ਲੈ ਗਿਆ ਚੱਲ। ਲਓ ਜੀ, ਉਹ ਜਾਂਦੇ ਨੇ ਸਾਡੇ ਟਰੈਕਟਰ ਤੇ ਆ ਜਾਂਦਾ ਹੌਲੈਂਡ ਆਪਣੇ ਨਾਲ ਹੋ ਜਾਂਦਾ ਤੇ ਜੌਂਡੀਅਰ ਉਹ ਅੱਗੇ ਲੰਘ ਗਿਆ। ਟਰੈਕਟਰ ਤਾਂ ਹੁਣ ਲੰਘ ਗਏ ਉੱਧਰ ਦੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੋਰ ਵਲੌਗ ਦੇਖਣ ਲਈ Sukhman chahal 800 ਕਰ ਲਓ ਫੋਲੋ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰੇ।